ਮੈਂ ਜੀ ਐਨ ਆਰ I ਪਰਿਵਾਰ ਆ। ਇੱਥੇ ਜਿੰਨੀਆਂ ਮੁਸ਼ਕਲਾਂ ਮੈਂ ਐਨ ਆਰ I ਨੂੰ ਆਉਂਦੀਆਂ ਨੇ ਨਾ, ਉਨੀਆਂ ਕਿਸੇ ਸ਼ਾਇਦ ਇੱਥੇ ਵਾਲਿਆਂ ਨੂੰ ਨਾ ਆਉਂਦੀਆਂ ਨੇ। ਇੱਥੇ ਵਾਲੇ ਤੇ ਪਰਸਨਲ ਬੰਦੇ ਆ, ਇਹਨਾਂ ਦੇ ਲਿੰਕ ਲੁੰਕ ਜੁੜ ਜਾਂਦੇ ਆ, ਇਹ ਕੰਮ ਕਰਵਾ ਲੈਂਦੇ ਆ ਜਾਂ ਕਿਸ ਤਰ੍ਹਾਂ। ਜਿੰਨਾ ਇਹ ਐਨ ਆਰ I ਨੂੰ ਇਹ ਸਮਝਦੇ ਆ ਵੀ ਤੂੰ ਤੇ ਡਾਲਰ ਕਮਾ ਰਿਹਾ ਤੇ ਤੂੰ ਤੇ ਡਾਲਰਾਂ 'ਚ ਖੇਡ ਰਿਹਾ ਤੇ ਤੂੰ ਸਾਨੂੰ ਜ਼ਿਆਦਾ ਪੈਸੇ ਦੇ। ਐਨ ਆਰ I ਦੀ ਜ਼ਿਆਦਾ ਲੁੱਟ ਹੋ ਰਹੀ ਆ ਆਮ। ਸਾਰੇ ਹੀ ਇਹ ਮੈਨੂੰ ਤਾਂ ਨਹੀਂ ਲੱਗਾ ਅਜੇ ਤੱਕ ਕਿੱਥੇ ਕੋ ਪੈਸੇ ਲੈ ਕੇ ਕੰਮ, ਪੈਸਿਆਂ ਤੋਂ ਬਗੈਰ ਕੰਮ ਕਰ ਰਿਹਾ, ਕੁਛ ਵੀ ਨਹੀਂ ਹੋ ਰਿਹਾ। ਕੁਛ ਕੁ ਲੋਕ ਜਿਹੜੇ ਇਹੋ ਜਿਹੇ ਟੱਕਰਦੇ ਆ, ਜਿਹੜੇ ਉਹ ਨਹੀਂ ਇਹੋ ਜਿਹੇ ਕੰਮ ਨੂੰ ਚੰਗਾ ਸਮ- ਅਹ ਚੰਗਾ ਸਮਝਦੇ, ਨਾ ਹੀ ਲੈਂਦੇ ਜਾਂ ਡਰਦੇ ਹੋਣਗੇ। ਬਾਕੀ ਇਹ ਕੰਮ ਚੱਲਦਾ ਆ, ਚੱਲਦਾ ਆ। ਐਨ ਆਰ I ਅਸੀਂ ਵੀ ਅਸੀਂ ਉਹਨਾਂ ਨੂੰ ਫੀਸਾਂ ਭਰ ਕੇ ਉਹਨਾਂ ਦੇ ਤੇ ਫਿਰ ਐਨ ਆਰ I ਸਭਾ ਜਿਹੜੀ ਬਣੀ ਆ, ਉਹਨਾਂ ਦੇ ਵੀ ਅਸੀਂ ਕਾਰਡ ਲਏ ਆ ਤੇ ਉਹ ਵੀ ਤੇ ਸਾਡੇ ਪੈਸੇ ਨਾਲ ਕੰਮ ਕਰਦੇ ਆ, ਪਰ ਨਹੀਂ ਉੱਥੇ ਕੋਈ ਕੰਮ ਨਹੀਂ ਹੈਗਾ। ਉਹਨਾਂ 'ਚ ਪਾਵਰ ਹੀ ਹੈਗੀ। ਮੈਂ ਇੱਕ ਵਾਰੀ ਲੜ ਕੇ ਵੀ ਆ ਗਿਆ ਉਹਨਾਂ ਨਾਲ। ਇਹ ਰਿਸ਼ਵਤਖੋਰੀ ਦਾ ਕੋਈ ਘੱਟ ਨਹੀਂ ਹੈਗਾ, ਬੜੇ ਜ਼ੋਰ ਸ਼ੋਰ ਨਾਲ ਰਿਸ਼ਵਤਖੋਰੀ ਚੱਲਦੀ ਆ। ਕੋਈ ਵੀ ਮਹਿਕਮਾ ਇਹੋ ਜਿਹਾ ਨਹੀਂ ਜਿੱਥੇ ਰਿਸ਼ਵਤਖੋਰੀ ਨਹੀਂ ਚੱਲਦੀ। ਜੇ ਨਾ ਦਿਓਗੇ ਤੇ ਤੁਹਾਡੇ ਉੱਤੇ ਝੂਠਿਆ ਝੂਠੇ ਮੁਕੱਦਮਾ ਵੀ ਪਾ ਸਕਦੇ ਆ, ਕੋਈ ਕੋਈ ਗੱਲ ਝੂਠੀ ਵੀ ਕਰ ਸਕਦੇ ਹੈਗੇ। ਇਹਨਾਂ ਦੀਆਂ ਸਰਕਾਰਾਂ, ਇਹਨਾਂ ਦੇ ਜ਼ੋਰ ਚੱਲਦੇ ਹੈਗੇ ਤੇ ਆਮ ਬੰਦੇ ਦਾ ਤਾਂ ਕੋਈ ਜ਼ੋਰ ਹੀ ਨਹੀਂ ਹੈਗਾ ਉਹਦੇ 'ਚ।
ਇੱਕ ਪਾਸੇ ਜਿੱਥੇ ਪੰਜਾਬ ਸਰਕਾਰ ਰਿਸ਼ਵਤਖੋਰੀ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਕਰ ਰਹੀ ਹੈ ਅਤੇ ਪੰਜਾਬ ਸਰਕਾਰ ਨੇ ਆਪਣੇ ਵੱਡੇ ਵੱਡੇ ਜਿਹੜੇ ਰਿਸ਼ਵਤਖੋਰ ਨੇ ਉਹਨਾਂ ਨੂੰ ਜੇਲ੍ਹਾਂ ਦੇ ਸਲਾਖਾਂ ਦੇ ਪਿੱਛੇ ਵੀ ਭੇਜਿਆ ਹੈ, ਪਰ ਹਜੇ ਵੀ ਕੁਝ ਅਜਿਹੇ ਲੋਕ ਨੇ ਜਿਹੜੇ ਕਿ ਅੰਮ੍ਰਿਤਸਰ ਦੇ ਮਾਲ ਵਿਭਾਗ ਦੇ ਵਿੱਚ ਲੱਗੇ ਹੋਏ ਨੇ, ਉਹ ਰਿਸ਼ਵਤਖੋਰੀ ਨੂੰ ਲੈ ਕੇ ਲਗਾਤਾਰ ਰਿਸ਼ਵਤਖੋਰੀ ਨੂੰ ਬੜਾਵਾ ਦੇ ਰਹੇ ਨੇ। ਔਰ ਸਾਡੇ ਨਾਲ ਗੱਲਬਾਤ ਕਰਨ ਲਈ ਇਸ ਵੇਲੇ ਐਨ ਆਰ I ਪਰਿਵਾਰ ਮੌਜੂਦ ਹੈ, ਜਿਹੜਾ ਕਿ ਅੰਮ੍ਰਿਤਸਰ ਦੇ ਪਟਵਾਰੀਆਂ ਦੇ ਹੱਥੋਂ ਕਾਫੀ ਨਿਰਾਸ਼ ਹੈ ਔਰ ਲਗਾਤਾਰ ਉਹਨਾਂ ਨੂੰ ਅੰਮ੍ਰਿਤਸਰ ਦੇ ਪਟਵਾਰਖਾਨੇ ਦੇ ਜਿਹੜੇ ਨੇ ਉਹ ਚੱਕਰ ਕੱਢਣੇ ਪੈ ਰਹੇ ਨੇ। ਗੱਲਬਾਤ ਕਰ ਲੈਂਦੇ ਆ, ਸਾਡੇ ਨਾਲ ਐਨ ਆਰ I ਪਰਿਵਾਰ ਮੌਜੂਦ ਹੈ। ਅ, ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦਿਲਬਾਗ ਸਿੰਘ ਆ। ਮੈਂ ਨੜਿੰਨਵੇਂ ਤੋਂ ਬਾਹਰ ਚਲਾ ਗਿਆ ਹਾਂ ਤੇ ਉੱਥੇ ਮੇਰਾ ਸਾਰਾ ਪਰਿਵਾਰ ਰਹਿਣ ਡਿਆ। ਇੱਥੇ ਮੇਰੀ ਦਾਦੇ ਪੜਦਾਦੇ ਦੀ ਜ਼ਮੀਨ ਜਾਇਦਾਦ ਆ, ਜਿਹਦੇ ਕਿ ਮਸਲੇ ਚੱਲਦੇ ਸੀਗੇ। ਉਹਨਾਂ ਲਈ ਮੈਨੂੰ ਕੁਝ ਕਾਗਜ਼ਾਂ ਦੀ ਲੋੜ ਸੀਗੀ, ਜਿਨ੍ਹਾਂ ਕਾਗਜ਼ਾਂ ਨੂੰ ਲੈਣ ਵਾਸਤੇ ਅਸੀਂ ਤੇ ਪਟਵਾਰੀ ਨੰਗਲੀ ਹਲਕੇ ਦੇ ਕੋਲ ਹੀ ਜਾਣਾ। ਪਹਿਲਾਂ ਇੱਕ ਪਟਵਾਰੀ ਸੀ, ਉਹਨੇ ਤਾਂ ਮੈਨੂੰ ਸਸਤੀ ਜੀ ਫਰਦ ਬਣਾ ਦਿੱਤੀ ਤੇ ਜਿਹੜਾ ਅਮਿਤ ਬਹਿਲ ਆ, ਇਹਨੇ ਚਾਰਜ ਲੈ ਲਿਆ ਤੇ ਉਹਨਾਂ ਨੇ ਆਖਿਆ ਵੀ ਅਗਲਾ ਕੰਮ ਜਿਹੜਾ ਤੇਰਾ ਅਮਿਤ ਬਹਿਲ ਕਰੂਗਾ, ਹੁਣ ਅਸੀਂ ਨਹੀਂ ਕਰ ਸਕਦੇ, ਨਵਾਂ ਪਟਵਾਰੀ ਕਰੂ। ਇਹਨੂੰ ਮੈਂ ਅਗਸਤ ਤੋਂ ਜਿੱਦਣ ਚਾਰਜ ਲੈਣ ਡਿਆ, ਉਸ ਦਿਨ ਵੀ ਮੈਂ ਉੱਥੇ ਆ। ਇਹਦੇ ਪ੍ਰਾਈਵੇਟ ਬੰਦੇ ਕੰਮ ਕਰ ਰਹੇ ਆ ਉੱਥੇ। ਇਹਨੂੰ ਮੈਂ ਕਿਹਾ ਅੰਦਰ ਜਾ ਕੇ ਕਿ ਪਟਵਾਰੀ ਜੀ, ਇਹ ਮੇਰਾ ਕੰਮ ਆ। ਆਂਦਾ ਕੀ? ਮੈਂ ਕਿਹਾ ਜੀ ਫਰਦਾਂ ਬਣਾਉਣੀਆਂ। ਆਂਦਾ ਆ ਮੁੰਡੇ ਜਿਹੜੇ ਆ, ਇਹਨਾਂ ਨੇ ਬਣਾਉਣੀਆਂ ਨੇ, ਕਰ ਗੱਲ ਇਹਨਾਂ ਨਾਲ ਗੱਲ ਕਰ ਲਾ। ਉਹਨਾਂ ਨਾਲ ਗੱਲ ਕੀਤੀ ਆ, ਉਹਨਾਂ ਨੇ ਮੈਨੂੰ ਨੰਬਰ ਦੇ ਦਿੱਤੇ ਆਪਣੇ ਵੀ ਜਦੋਂ ਵੀ ਗੱਲ ਕਰਨੀ ਆ ਸਾਡੇ ਨੰਬਰਾਂ ਤੇ ਗੱਲ ਕਰ ਲਈ। ਉੱਥੇ ਫਿਰ ਮੈਂ ਕਰਦਾ ਰਿਹਾ ਕਿ ਉਸ ਤੋਂ ਲੈ ਕੇ ਉਦੋਂ ਦਿਨ ਤੋਂ ਲੈ ਕੇ ਇਹਨਾਂ ਨੇ ਪਹਿਲਾਂ ਤੇ ਮੈਨੂੰ ਆਂਦੇ ਜੀ ਕੰਮ ਐਉਂ ਆ ਜਿਉਂ ਆ, ਬਹਾਨੇ ਜੇ ਮਾਰਦੇ ਰਹੇ ਵੀ ਪੈਸੇ ਪਹਿਲਾਂ ਜਮ੍ਹਾਂ ਕਰਾ। ਫਿਰ ਮੈਂ ਵੀਹ ਹਜ਼ਾਰ ਰੁਪਈਆ ਇਹਨਾਂ ਨੂੰ ਦੇ ਦਿੱਤਾ ਪਹਿਲਾਂ। ਹੌਲੀ ਹੌਲੀ ਇਹਨਾਂ ਨੇ ਮੇਰੇ ਕੋਲ ਇਹ ਮੈਨੂੰ ਇਹ ਸੱਦ ਲੈਣਾ, ਉਹ ਮੈਂ ਚਲਾ ਜਾਂਦਾ। ਮੁੰਡੇ ਨੂੰ ਮੈਂ ਕਹਿ ਗਿਆ ਕਿ ਜਿਹਨੂੰ ਮੇਰੇ ਕੋਲ ਪਾ- ਮੇਰੇ ਪਾਵਰ ਅਟਾਰਨੀ ਦੇ ਕੇ ਗਿਆ, ਉਹਨੂੰ ਕਹੇ ਆ ਵੀ ਜਦੋਂ ਕਿਤੇ ਕੰਮ ਹੋ ਗਿਆ ਤਾਂ ਤੂੰ ਇਦਾਂ ਕਰੀ ਵੀ ਇਹਨਾਂ ਕੋਲ ਲੈ ਲਈ, ਜੇ ਵਾਧਾ ਘਾਟਾ ਆਇਆ ਤਾਂ ਫਿਰ ਦੇ ਦੀ। ਹਾਂ, ਉਹਨੂੰ ਆ ਇਹ ਕਹਿੰਦੇ ਆ ਵੀ ਆ ਜਾ, ਇਹ ਕਾਗਜ਼ ਬਣ ਗਿਆ। ਉਹ ਆਇਆ, ਉਹਨੂੰ ਆਂਦੇ ਜੀ ਰੁਪਈਆ ਦਸ ਹਜ਼ਾਰ ਹੋਰ ਦੇ ਜਾ।
ਕਾਗਜ਼ ਨਹੀਂ ਤਿਆਰ, ਦਸ ਹਜ਼ਾਰ ਹੋਰ ਦੇ ਜਾ, ਉਹ ਵੀ ਲੈ ਲਿਆ। ਫਿਰ ਇਹਨਾਂ ਨੇ ਕੀ ਕੀਤਾ ਵੀ ਕਾਗਜ਼ ਤਿਆਰ ਕਰਕੇ ਤੇ ਫ- ਇਸ ਤਰ੍ਹਾਂ ਰੱਖ ਦਿੱਤੇ, ਆਂਦੇ ਕਾਗਜ਼ ਤਿਆਰ ਆ, ਆ ਜਾਓ। ਅਸੀਂ ਜਦੋਂ ਉੱਥੇ ਜਾਂਦੇ, ਆਂਦੇ ਆ ਵੀ ਤੁਸੀਂ ਕਾਗਜ਼ ਲੈਣੇ ਆ ਆਪਣਾ ਅ, ਸਾਈਨਾਂ ਤੋਂ ਬਗੈਰ ਪਟਵਾਰੀ ਦੇ ਕੋਲੋਂ ਕਿ ਜਾਂ ਪਟਵਾਰੀ ਦੇ ਸਾਈਨਾਂ ਨਾਲ ਲੈਣੇ ਆ, ਇਹ ਤੁਸੀਂ ਦੱਸੋ। ਮੈਂ ਹਾਂ ਜੀ, ਸਾਈਨਾਂ ਤੋਂ ਬਗੈਰ ਤੇ ਕਿਤੇ ਜੱਜ ਨੇ ਐਕਸੈਪਟ ਨਹੀਂ ਕਰਨਾ, ਸਾਈਨਾਂ ਤੋਂ ਬਗੈਰ ਵੀ ਕਿੱਥੋਂ ਲੈਂਦੇ ਆ ਇਹ? ਜੇ ਤੁਸੀਂ ਸਾਈਨਾਂ ਵਾਲੇ ਲੈਣੇ ਆ ਤਾਂ ਉਹ ਪਟਵਾਰੀ ਤੇ ਪੰਜਾਹ ਹਜ਼ਾਰ ਰੁਪਈਆ ਮੰਗਦਾ ਅਮਤਬੈਲ ਉਹਨੇ। ਪਟ- ਸਾਡਾ ਪਟਵਾਰੀ ਜਿਹੜਾ, ਮੈਂ ਕਿਹਾ ਜੀ ਘੱਟ ਕਰ ਲਓ, ਆਂਦਾ ਨਹੀਂ ਸਾਡਾ ਪਟਵਾਰੀ ਘੱਟ ਨਹੀਂ ਕਰਦਾ, ਇਹ ਇਹ ਇੰਨੇ ਹੀ ਪੈਸੇ ਲੈਂਦਾ ਹੁੰਦਾ। ਮੈਂ ਕਿਹਾ ਵੀ ਹੈਰਾਨਗੀ ਵਾਲੀ ਗੱਲ ਆ ਯਾਰ, ਇੱਕ ਬੰਦਾ ਮੈਨੂੰ ਸਸਤੀਆਂ ਜੀਆਂ ਫਰਦਾਂ ਬਣਾ ਕੇ, ਇੱਕ ਫਰਦ ਬਣਾ ਕੇ ਦੇਗਾ, ਉਹ ਚਲੇ ਜਾਂਦੇ ਆ। ਹੁਣ ਤੁਸੀਂ ਉਹਦੇ ਨਾਲ ਦੀਆਂ ਫਰਦਾਂ ਬਣਾ ਕੇ ਦੇਣੀਆਂ ਤੇ ਤੁਸੀਂ ਮੇਰੇ ਕੋਲ ਪੰਜਾਹ ਹਜ਼ਾਰ ਕਾਹਦਾ ਮੰਗਦੇ ਜੇ? ਪੰਜਾਹ ਪੰਜਾਹ ਹਜ਼ਾਰ ਤੋਂ ਬਗੈਰ ਤੀਹ ਤੇ ਮੇਰਾ ਚਾ ਚੁੱਕਾ ਸੀਗਾ, ਐਦਾਂ ਹੀ ਬਹਾਨਿਆਂ ਸੀ ਲੈ ਲੈ ਲਿਆ ਨਾ। ਤੇ ਜਦੋਂ ਰਹਿ ਗਿਆ ਵੀਹ ਹਜ਼ਾਰ, ਉਹਦੇ ਤੇ ਸੌ- ਅੜ ਗਈ ਗੱਲ। ਮੈਂ ਫਿਰ ਆਖਿਆ, ਮੈਂ ਕਿਹਾ ਜਿੱਥੇ ਤੀਹ ਮੇਰਾ ਜਾਂਦਾ ਹੁਣ, ਮੈਂ ਤਾਂ ਪੰਦਰਾਂ ਹੋਰ ਵੀ ਦੇ ਦੇ। ਮੈਂ ਕਿਹਾ ਗੱਲ ਫਿਰ ਮੁਕਾਈ ਵੀ ਪੰਜ ਹਜ਼ਾਰ ਹੀ ਘੱਟ ਕੀਤਾ ਨਾ, ਪੰਤਾਲੀ ਹਜ਼ਾਰ ਤੇ ਆ ਗਏ। ਮੈਂ ਕਿਹਾ ਜੇ ਦੇ ਦੇ, ਜਿੱਥੇ ਸਾਡਾ ਤੀਹ ਹਜ਼ਾਰ ਜਾਂਦਾ ਉੱਥੇ ਇਹ ਪੰਦਰਾਂ ਹੋਰ ਦੇ ਦੇ, ਕੋਈ ਗੱਲ ਨਹੀਂ। ਫਿਰ ਦੇ ਕੇ ਇਹਨਾਂ ਮਜਬੂਰ ਕਰਕੇ ਤੇ ਮੇਰੇ ਕੋਲ ਪੈਸੇ ਲੈ ਲਿਆ। ਤੇ ਰਿਸ਼ਵਤ ਵੇਖੋ, ਅਸੀਂ ਪਟਵਾਰਖਾਨੇ ਆਹ ਦੂਜਾ ਤਹਿਸੀਲੇ ਜਾਈਏ, ਉੱਥੇ ਬੋਰਡ ਲੱਗੇ ਆ ਭਗਵੰਤ ਮਾਨ ਜੀ ਦੇ, ਬੜੇ ਸੋਹਣੀ ਫੋਟੋ ਲਾ ਕੇ ਲੈ ਵੀ ਜੇ ਕੋਈ ਸ਼ਿਕਾਇਤ ਰਿਸ਼ਵਤ ਲੈਂਦਾ ਤੇ ਸ਼ਿਕਾਇਤ ਕਰੋ।
ਰਿਸ਼ਵਤ ਚੱਲਦੀ ਆ, ਜੋਰਾਂ ਦੇ ਨਾਲ ਚੱਲਦੀ ਹੈ ਪਟਵਾਰਖਾਨੇ।
ਬਸ ਜੀ, ਬਸ ਮਜਬੂਰ ਕਰਕੇ ਲੈ ਲੈਂਦੇ, ਬੰਦਾ ਦੇਣ ਨੂੰ ਤਿਆਰ ਹੀ ਨਹੀਂਗਾ। ਜਿੱਦਾਂ ਭਗਵੰਤ ਮਾਨ ਜੀ ਪਹਿਲਾਂ ਇਲੈਕਸ਼ਨ ਤੋਂ ਪਹਿਲਾਂ ਨਾ ਕਈ ਵਾਰ ਸਪੀਚਾਂ ਕਰ ਦਿੰਦੇ ਸੀ, ਇਹ ਇੱਥੇ ਜਿਹੜਾ ਸਿਸਟਮ ਆ ਖਰਾਬ ਹੋ ਚੁੱਕਾ ਗਾ, ਇਹਨੂੰ ਅਸੀਂ ਝਾੜੂ ਫੇਰਨਾ। ਪਰ ਝਾੜੂ ਕੀ ਫੇਰਨਾ ਸੀ, ਉਹਦੇ ਸ- ਦੂਜਾ ਝਾੜੂ ਨਾਲ ਪੈਸੇ ਇਕੱਠੇ ਕਰਨ ਲੱਗ ਪਏ ਆ ਹੁਣ ਸਗੋਂ। ਇਹ ਇੰਨਾ ਭਗਵੰਤ ਮਾਨ ਜੀ ਨੂੰ ਚਾਹੀਦਾ, ਇਹ ਮੇਰੀ ਵੀਡੀਓ ਵੀ ਵੇਖ ਲੈਣ, ਨਹੀਂ ਤੇ ਜੇ ਮੈਨੂੰ ਫੋਨ ਵੀ ਕਰ ਲੈਣਗੇ ਤੇ ਮੈਂ ਇਹਨਾਂ ਨੂੰ ਸਾਰੀ ਗੱਲ ਦੱਸ ਦੂੰ ਵੀ ਤੁਸੀਂ ਇੰਨੇ ਵਾਅਦੇ ਕਰਦੇ ਹੁੰਦੇ ਸੀ, ਇੰਨਾ ਕੁਛ ਕੰਮ, ਤੇ ਹੁਣ ਕੀ ਗੱਲ ਉਹ ਭੁੱਲ ਹੀ ਗਏ ਜੇ? ਉਹ ਮੇਰਾ ਕੰਮ ਤਾਂ ਕਰਦੇ ਹੋ ਤੁਸੀਂ। ਇਹ ਇੱਕ ਐ- ਮੇਰਾ ਮਸਲਾ ਨਹੀਂਗਾ, ਪੰਜਾਹ ਹਜ਼ਾਰ ਰੁਪਈਆ ਕੋਈ ਨਿੱਕੀ ਜਿਹੀ ਗੱਲ ਨਹੀਂ ਗੀ। ਮੈਂ ਐਨ ਆਰ ਆਈ ਹਾਂ, ਚਲੋ ਮੇਰੇ ਕੋਲ ਲੈ ਵੀ ਲੈਂਦੇ, ਮੈਂ ਕੰਮ ਕਰਾਉਣ ਲਈ ਦੇ ਵੀ ਦਿੰਦਾ, ਪਰ ਮੈਂ ਕਿਉਂ ਦਵਾਂ ਜਦੋਂ ਡੀਸੀ ਸਾਹਿਬ ਦੇ ਦਫ਼ਤਰ ਵੀ ਬੋਰਡ ਲੱਗੇ ਆ ਵੀ ਰਿਸ਼ਵਤ ਨਾ ਦਿਓ, ਤਹਿਸੀਲਾਂ 'ਚ ਲੱਗੇ ਆ ਵੀ ਰਿਸ਼ਵਤ ਨਾ ਦਿਓ, ਤੇ ਫਿਰ ਅਸੀਂ ਕਿਉਂ ਰਿਸ਼ਵਤ ਦਿੰਦੇ? ਮੈਂ ਉਹਨਾਂ ਬੋਰਡਾਂ ਨੂੰ ਪੜ੍ਹ ਪੜ੍ਹ ਕੇ ਬੜਾ ਪੱਕਾ ਹੋ ਗਿਆ।
ਤਰੀਕਾ ਕੀ ਰਿਸ਼ਵਤ ਮੰਗਣ ਦਾ ਇਹਨਾਂ ਦਾ? ਕਿਸ ਤਰ੍ਹਾਂ ਤੁਹਾਡੇ ਕੋਲ ਇਹ ਰਿਸ਼ਵਤ ਮੰਗਦੇ ਨੇ? ਕੀ ਲੱਗਦਾ ਕਿ ਇਹਨਾਂ ਨੇ ਆਪਣੇ ਕਰਿੰਦੇ ਰੱਖੇ ਨੇ ਅੱਗੇ?
ਗੱਲ ਇਹ ਆ ਜੀ- ਬਾ- ਇਹਨਾਂ ਪ੍ਰਾਈਵੇਟ ਬੰਦੇ ਰੱਖੇ ਹੋਏ ਆ, ਏਜੰਟ ਨੇ ਉਹ ਇਹਨਾਂ ਦੇ, ਉਹ ਇਹਨਾਂ ਕੋਲ ਕੰਮ ਕਰਾਉਂਦੇ ਕਰਦੇ ਕਰਾਉਂਦੇ ਇਹਨਾਂ ਦੇ, ਤੇ ਦੂਜਾ ਇਹਨਾਂ ਦੇ ਦਫ਼ਤਰ ਦੇ ਵਿੱਚ ਕੋਈ ਰਿਕਾਰਡ ਖੋਲ ਸਕਦਾ ਇਹਨਾਂ ਦਾ?
ਕੋਈ ਵੀ ਨਹੀਂ ਬੋਲ ਸਕਦਾ।
ਆਹੋ, ਤੇ ਜੇ ਪਟਵਾਰੀ ਕਹੂਗਾ ਤੇ ਖੋਲਣਗੇ ਨਾ ਉਹ। ਤੇ ਉਹ ਫਿਰ ਕ- ਕਿਹੜੇ ਆ, ਜਾਂ ਇੱਕ ਪਟਵਾਰੀ ਇੱਕ ਹਲਕੇ ਦੇ ਵਿੱਚ ਇੱਕ ਪਟਵਾਰੀ ਹੁੰਦਾ ਕਿ ਚਾਰ ਬੰਦੇ ਪਟਵਾਰੀ ਹੁੰਦੇ, ਪੰਜ, ਇਹ ਚਾਰ ਪੰਜ ਜਿਹੜੇ ਆ ਇਹ ਪਟਵਾਰੀ ਤੱਕ ਤੇ ਪਹੁੰਚਣ ਨਹੀਂ ਦਿੰਦੇ। ਜਦੋਂ ਜਾਂਦੇ ਆ ਅਸੀਂ ਉੱਥੇ ਮੇਜ਼ ਦੇ ਉੱਤੇ ਬੈਠੇ ਹੁੰਦੇ, ਆਓ ਜੀ ਕਿੱਧਰ ਆਏ ਜੇ? ਅਸੀਂ ਆਖ ਦਿੰਦੇ ਜੀ ਆਹ ਸਾਡਾ ਕੰਮ ਹੋਇਆ ਕਿ ਨਹੀਂ ਹੋਇਆ? ਉਹ ਲੈ ਕਰ ਦਿੰਦੇ ਆ, ਕਰ ਦਿੰਦੇ, ਇੱਧਰ ਆਓ ਬਾਹਰ।
ਬਾਹਰ ਲਿਆ ਕੇ ਕੀ ਕਰਨਾ ਹੁੰਦਾ?
ਥੋੜਾ ਬਹੁਤਾ ਤੁਸੀਂ ਮੂੰਹ ਹਿਲਾਓ ਵੀ ਕੀ ਦੇਣਾ ਜੀ ਤੁਸੀਂ।
ਮਤਲਬ ਮਿੱਠਾ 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 ਭਾਲਦੇ ਆ,
ਮਾਰੇ ਮਿੱਠੀ ਮਿੱਠੀ ਗ- ਮਿੱਠੀਆਂ ਗੱਲਾਂ ਕਰਨਗੇ ਸਾਡੇ ਨਾਲ, ਤੁਹਾਡਾ ਕੰਮ ਹੋ ਜਾਊਗਾ।
ਮਿੱਠਾ ਭਾਲਦੇ ਆ।
ਅੱਜ ਤਾਂ ਮੈਨੂੰ ਲੱਗਦਾ ਮੈਂ ਡੀਸੀ ਸਾਹਿਬ ਕੋਲ ਪਹੁੰਚਿਆ, ਡੀਆਰ ਐਸਡੀਐਮ ਕੋਲ, ਆਂਦੇ ਕਰਵਾ ਦਿੰਦੇ, ਮੈਨੂੰ ਲੱਗਦਾ ਉਹ ਵੀ ਸਾਨੂੰ ਮਿੱਠੀ ਗੋਲੀ ਦਿੰਦੇ ਆ। ਇਹ ਕੀ ਗੱਲ ਹੈ, ਪ੍ਰਸ਼ਾਸਨ ਕਮਜ਼ੋਰ ਹੋ ਗਿਆ। ਇੱਕ ਪਟਵਾਰੀ ਅਮਿਤ ਬਹਿਲ ਨੇ ਰਿਸ਼ਵਤ ਲਈ ਆ। ਮੈਂ ਤੇ ਸਵਾ ਲੱਖ ਦੀ ਅੱਗੇ ਨੱਬੇ ਅ, ਮੈਂ ਕੰਮ ਵੀ ਛੱਡ ਕੇ ਆਇਆ, ਮੇਰਾ ਕੰਮ ਖਰਾਬ ਹੋ ਰਿਹਾ ਉੱਥੇ ਸਾਰਾ ਕੁਝ। ਅੱਗੇ ਮੈਂ
ਕਿੰਨੀ ਵਾਰੀ ਆਏ ਹੋ ਤੁਸੀਂ ਬਾਹਰੋਂ ਇਸ ਕੰਮ ਵਾਸਤੇ?
ਇਸ ਕੰਮ ਵਾਸਤੇ ਮੈਂ ਦੋ ਵਾਰੀ ਆ ਗਿਆ।
ਕਿੰਨਾ ਖਰਚਾ ਹੋ ਗਿਆ ਹੁਣ ਤੱਕ ਤੁਹਾਡਾ ਫਰਦਾਂ ਕਢਾਉਣ ਵਾ ਕਢਾਉਣ ਤੇ?
ਫਰਦਾ ਕਢਾਉਣ ਤੇ ਇੱਕ ਤਾਂ ਰਿਸ਼ਵਤ ਦਿੱਤੀ ਆ ਤੇ ਇੱਕ ਮੈਂ ਟਿਕਟਾਂ ਤੇ ਖਰਚਾ ਕਰ ਕਰਕੇ ਆਉਂਦਾ ਰਿਹਾ ਤੇ ਖੱਜਲ ਖਰਾਬੀ ਮੈਨੂੰ ਪਤਾ ਨਹੀਂ, ਮੈਂ ਸਾਰੀ ਦਿਹਾੜੀ ਇਹਨਾਂ ਦੇ ਕੋਲ ਹੀ ਜਾਂਦਾ ਤਾਂ ਆ ਆ ਗਿਆ ਚਲਾ ਗਿਆ, ਆ ਗਿਆ ਚਲਾ ਗਿਆ, ਦਫ਼ਤਰਾਂ ਤੇ ਚੱਕਰੀ ਆ। ਜਿਉਂ ਤਾਂ ਮੈਨੂੰ ਪੰਜ ਮਹੀਨੇ ਹੋ ਗਏ ਅਗਸਤ ਤੋਂ ਲੈ ਕੇ ਮੈਂ ਚੱਕਰੀ ਮਾਰੀ ਜਾ ਰਿਹਾ। ਸਿਰਫ ਦੋ ਫਰਦਾਂ ਬਣੀਆਂ, ਉਹ ਵੀ ਪੈਸੇ ਨਾਲ ਬਣੀਆਂ। ਤੀਸਰੀ ਫਰਦ
ਦੋ ਫਰਦਾਂ ਕਿੰਨੇ ਚ ਪੈ ਗਈਆਂ ਤੁਹਾਨੂੰ?
ਦੋ ਫਰਦਾਂ ਤੇ ਪਈਆਂ ਨੇ, ਇਹ ਪੰਜਾਹ ਮੰਗਦੇ ਸੀ, ਪੰਤਾਲੀ ਦਿੱਤਾ ਮੈਂ, ਮਜਬੂਰ ਹੋ ਕੇ।
ਪਲੱਸ ਜਿਹੜੀ ਟਰੈਵਲਿੰਗ ਤੁਹਾਡੀ ਹੋਈ ਹੈ, ਟਰਾਂਸਪੋਰਟੇਸ਼ਨ ਹੋਈ ਹੈ।
ਮੈਂ ਉਹਦਾ ਹਿਸਾਬ ਹੀ ਨਹੀਂ ਲਾ ਸਕਦਾ ਜੀ। ਮੈਂ ਰੋਜ਼ ਹੀ ਵੇਖ ਲਾ, ਮੋਟਰਸਾਈਕਲ ਆ ਮੇਰੇ ਕੋਲ, ਇਹ ਰੋਜ਼ ਹੀ ਮੈਂ ਜਾਂਦਾ ਆਉਣਾ ਹਾਂ।
ਹੂੰ
ਮੈਂ ਕਈ ਵਾਰੀ ਦੋ ਚੱਕਰ ਵੀ ਮਰਵਾ ਦਿੰਦੇ ਹੁੰਦੇ ਸੀ ਤੇ ਕਈ ਵਾਰੀ ਮੈਂ ਚਾਰ ਘੰਟੇ ਬਹਿ ਕੇ ਵੀ ਆ ਜਾਂਦਾ ਹੁੰਦਾ ਤਾਂ ਕੰਮ ਨਹੀਂ ਹੁੰਦਾ ਹੁੰਦਾ।
ਅੱਛਾ।
ਬਸ ਇਹਨਾਂ ਨੇ ਆਪ- ਅਹ ਬਸ ਮੈਨੂੰ ਇਹ ਆਖ ਦੇਣਾ ਤੇਰਾ ਹੋ ਜਾਊਗਾ ਕੰਮ।
ਹੁਣ ਤੁਹਾਡਾ ਕੰਮ ਕਿੱਥੇ ਫਸਿਆ ਹੋਇਆ, ਕਿੰਨਾ ਕੰਮ ਰਹਿ ਗਿਆ ਤੁਹਾਡਾ ਔਰ ਕਿੰਨੀਆਂ ਫਰਦਾਂ ਹੁਣ ਤੱਕ ਤੁਹਾਨੂੰ ਚਾਹੀਦੀਆਂ ਨੇ?
ਮੈਨੂੰ ਇੱਕ ਫਰਦ ਹੋਰ ਚਾਹੀਦੀ ਸੀ ਜਿਹੜੀ ਕਿ ਲੋੜ ਸੀਗੀ ਮੈਨੂੰ, ਉਹ ਵੀ ਮੈਂ ਪੇਸ਼ ਕਰਨੀ ਆ, ਅ, ਆਪਣੇ ਕੋਰਟ 'ਚ ਪੇਸ਼ ਕਰਨੀ। ਉਹਦੇ ਵਿੱਚ ਇੱਕ ਸਿਜਲਾ ਚਾਹੀਦਾ, ਸਿਜਲੇ ਦੀ ਅ, ਇੱਕ ਅਕਸ ਚਾਹੀ- ਅ, ਬਣਾ ਕੇ ਦੇਣਾ ਸੀ ਇਹਨਾਂ ਨੇ ਤੇ ਨਾਲ ਨੰਬਰ ਪਾ ਦੇਣੇ ਸੀਗੇ। ਉਹਦੇ ਲਈ ਵੀ ਇਹਨਾਂ ਨੇ ਦਸ ਹਜ਼ਾਰ ਆਖਿਆ ਪਹਿਲਾਂ ਦੇ ਕੰਮ ਤੇ ਸ਼ੁਰੂ ਕਰਨ ਦਾ ਤੇ ਬਾਕੀ ਦੇ ਬਾਅਦ ਚ ਲੈ ਲਾਂਗੇ। ਉਹ 'ਚ ਮੇਰੇ ਕੋਲ ਇਹਦੇ ਬੰਦਿਆਂ ਦੀ ਕੁਛ ਹੈਗੇ ਆ, ਕਲਿੱਪ ਹੈਗੇ ਆ ਆਡੀਓ ਆਡੀਓ ਦੇ, ਜਿਹਦੇ 'ਚ ਗੱਲ ਕਰਦੇ ਆ, ਪਰ ਰਿਸ਼ਵਤ ਮੂੰਹ ਪੂਰੀ ਨਹੀਂ ਕਹਿੰਦੇ, ਆਂਦੇ ਲੈ ਲਾਂਗੇ ਜੋ ਮਰਜ਼ੀ ਦੇ ਦੀ, ਲੈ ਲਾਂਗੇ ਜੋ ਮਰਜ਼ੀ ਦੇ ਦੀ। ਇੱਕ ਤਾਂ ਰੇਟ ਹੁੰਦਾ ਸਰਕਾਰੀ, ਲੈ ਲੈਣਾ ਮਤਲਬ ਕਿ ਉਹ ਸਰਕਾਰ ਇਹ ਇੱਕ ਪੇਪਰ ਦਾ ਤਾਂ ਮੇਰੇ ਖਿਆਲ ਸਰਕਾਰੀ ਇੱਥੋਂ ਕਢਾਉਣੇ ਆ ਅਸੀਂ, ਕੰਪਿਊਟਰ ਚੋਂ ਨਿਕਲਦੀ ਆ ਪੰਜੀਆਂ ਰੁਪਈਆਂ ਦੀ ਆ।
ਸਰਕਾਰੀ ਰੇਟ ਕੀ ਹੈ ਇੱਕ ਫਰਦ ਕਢਾਉਣ ਦਾ? ਅੱਛਾ।
ਜੇ ਹੱਥ ਨਾਲ ਲਿਖਦੇ ਤੇ ਇਹਦਾ ਕੋਈ ਰੇਟ ਵੱਖਰਾ ਹੋਣਾ, ਜੇ ਦੇਣੀ ਤਾਂ ਫਰਦ ਆ ਇਹਨਾਂ ਨੇ, ਤੇ ਉਹਦਾ ਫਿਰ ਇਹਨਾਂ ਦੇ ਰੇਟ ਵੱਖਰੇ ਹੀ ਆ।
ਹੂੰ
ਇਹਨਾਂ ਨੇ ਮਜਬੂਰ ਹੀ ਕਰ ਦੇਣਾ ਬੰਦੇ ਨੂੰ ਫੇਰੇ ਮਰਵਾ ਮਰਵਾ ਕੇ, ਜਿੰਨੇ ਫੇਰੇ ਮਾਰਨੇ ਓਨੇ ਹੀ ਪੈਸੇ ਵੱਧਦੇ ਜਾਂਦੇ ਆ।
ਇੱਕ ਪਟਵਾਰੀ ਵਾਲੀ ਫਿਲਮ ਵੇਖੀ ਸੀ ਤੁਸੀਂ?
ਆ ਮੈਂ ਪਟਵਾਰੀ ਦੀ ਫਿਲਮ ਵੇਖੀ ਸੀ, ਮਿੱਟੀ ਵਾਜਾਂ ਮਾਰਦੀ। ਮੈਨੂੰ ਤਾਂ ਲੱਗਦਾ ਫਿਲਮ ਮੇਰੇ ਤੇ ਹੀ ਬਣੀ ਆ।
ਹੂੰ ਉਹ ਕਿੱਦਾਂ?
ਉਹ ਇਸ ਤਰ੍ਹਾਂ ਜੀ, ਕਿਸ ਤਰ੍ਹਾਂ ਕਬਜ਼ੇ ਕੀਤੇ ਜਾਂਦੇ ਆ ਭਰਾਵਾਂ ਵੱਲੋਂ ਤੇ ਕਿਸ ਤਰ੍ਹਾਂ ਇੱਕ ਐਨ ਆਰ ਆਈ ਨੂੰ ਇੱਥੇ ਪਟਵਾਰੀ ਵੱਲੋਂ ਉਹਦੀ ਉਹਦੇ ਆਖਿਆ ਜਾਂਦਾ ਜੀ ਤੇਰੀ ਤੇ ਚਲ ਗਈ ਆ ਜ਼ਮੀਨ ਫਲਾਣੇ ਥਾਂ ਤੇ ਤੂੰ ਇੱਥੇ ਇਦਾਂ ਕਰ ਵੇਚ ਜਾ, ਦੇ ਜਾ, ਤੇ ਉਹ ਸਸਤੀ ਦੇ ਵਿੱਚ ਹੀ ਪਟਵਾਰੀ ਵਿਕਾ ਜਾਂਦਾ। ਤੇ ਇੱਕ ਥਾਂ ਨਾ ਉਹਨੂੰ ਕੁੱਤਾ ਪੈ ਜਾਂਦਾ ਪਟਵਾਰੀ ਨੂੰ, ਘੁੱਗੀ ਹੁੰਦਾ ਪਟਵਾਰੀ, ਪਟਵਾਰੀ ਨੂੰ ਕੁੱਤਾ ਪੈ ਜਾਂਦਾ ਤੇ ਉਹਨੂੰ ਆਂਦਾ ਤੈਨੂੰ ਮੈਂ ਦੱਸ ਦਿੰਦਾ ਜੇ ਕਿਤੇ ਤੇਰੀ ਮਰਲਾ ਪਿੰਡ 'ਚ ਪੈਲੀ ਹੁੰਦੀ ਨਾ ਇੱਕ ਮਰਲਾ ਵੀ, ਤਾਂ ਤੈਨੂੰ ਮੈਂ ਰੋਲ ਰੋਲ ਕੇ ਮਾਰ ਦੇਣਾ ਸੀ, ਤੈਨੂੰ ਦੱਸ ਦੇਣਾ ਸੀ ਕਿ ਪਟਵਾਰੀ ਨੂੰ ਕਿੱਦਾਂ ਭੌਂਕੀਦਾ ਆ। ਤੇ ਮੈਂ ਤੇ ਆਨਾ ਵੀ ਉਹ ਉਹ ਚੀਜ਼ਾਂ ਹੀ ਚੱਲਣ ਡਈਆਂ ਨੇ। ਉਹ ਜੇ ਤੇ ਚੁਟਕਲੇ ਅਸੀਂ ਸੁਣੇ ਆ ਤਾਂ ਹੈ ਸੱਚੇ ਹੀ ਆ, ਝੂਠ ਨਹੀਂ ਇਹਦੇ 'ਚ ਕੋਈ। ਭਗਵੰਤ ਮਾਨ ਜੀ ਵੀ ਸੁਣਾਉਂਦਾ ਹੁੰਦਾ ਸੀ, ਉਹ ਵੀ ਸੱਚ ਹੀ ਪਹਿਲਾਂ ਸੱਚ ਹੀ, ਹੁਣ ਤੇ ਕੁਝ ਵੀ ਨਹੀਂ ਹੋਣ ਡਿਆ, ਉਹਨਾਂ ਚੀਜ਼ਾਂ ਤੇ ਕੁਝ ਨਹੀਂ ਆਇਆ।
ਸ਼ੁਰੂ ਸ਼ੁਰੂ ਚ ਜਦੋਂ ਪੰਜਾਬ ਸਰਕਾਰ ਬਣੀ ਸੀ, ਬੜੇ ਇਹਨਾਂ ਨੇ ਰੇਡਾਂ ਕੀਤੀਆਂ, ਕਾਲਜਾਂ 'ਚ ਗਏ, ਸਕੂਲਾਂ 'ਚ ਗਏ, ਹਸਪੀਟਲਾਂ 'ਚ ਗਏ ਔਰ ਕਿ ਇੱਥੇ ਤੱਕ ਕਿ ਉੱਥੇ ਇੱਕ ਵਿਧਾਇਕ ਨੇ ਵੀ ਕਿਹਾ ਸੀਗਾ ਕਿ ਆਹ ਸ਼ਰਾਬ ਪੀ ਕੇ ਆਇਆ ਤੇ ਇਹਦਾ ਪੋਸਟਮਾਰਟਮ ਕਰਾ ਦਿਓ, ਕਹਿਣਾ ਸੀ ਮੈਡੀਕਲ ਕਰਾ ਦਿਓ। ਕੀ ਲੱਗਦਾ ਕਿ ਉਹ ਹੁਣ ਜਿਹੜੇ ਮੰਤਰੀ ਨੇ ਜਾਂ ਫਿਰ ਐਮਐਲਏ ਨੇ, ਉਹ ਸੁਸਤ ਹੋ ਗਏ ਨੇ ਔਰ ਬਹਿ ਗਏ ਨੇ ਇਸ ਵੇਲੇ?
ਮੈਨੂੰ ਤਾਂ ਲੱਗਦਾ ਜੀ, ਮੈਂ ਤੇ ਇੱਕ ਵਾਰੀ ਇੱਥੇ ਐਮਐਲਏ ਕੋ ਗਿਆ ਹਾਂ, ਇੱਥੇ ਸਾਡੇ ਹਲਕੇ ਦਾ ਹੀ ਐਮਐਲਏ ਆ, ਤੇ ਮੈਨੂੰ ਤਾਂ ਉਹਨਾਂ ਨੇ ਝਾੜ ਕੇ ਸੁੱਟ ਦਿੱਤਾ ਸੀਗਾ।
ਕੀ ਕਹਿੰਦੇ ਸੀਗੇ?
ਅਹ ਮੈਨੂੰ ਆਂਦੇ ਵੀ ਸਾਡਾ ਟਾਈਮ ਨਾ ਖਰਾਬ ਕਰ।
ਹੂੰ।
ਮੈਂ ਹਾਂ ਜੀ, ਤੁਹਾਡੇ ਹਲਕੇ 'ਚ ਇੱਕ ਨਾ ਬੰਦੇ ਨਾਲ ਧੱਕਾ ਹੋਣ ਡਿਆ ਹੋਵੇ ਤੇ ਤੁਹਾਡੇ ਕੋਲ ਆਈਏ ਤੇ ਤੁਸੀਂ ਆਖੋ ਸਾਡਾ ਟਾਈਮ ਨਾ ਖਰਾਬ ਕਰ, ਜਾ ਦਫ਼ਤਰ ਬਾਹਰ ਨਿਕਲ ਜਾ, ਤੇ ਅਸੀਂ ਫਿਰ ਉੱਥੇ ਕੀ ਕਰਾਂਗੇ ਵੀ?
ਕੀ ਸ਼ਿਕਾਇਤ ਲੈ ਕੇ ਗਏ ਸੀ ਉਹਨਾਂ ਕੋਲ?
ਸ਼ਿਕਾਇਤ ਜੀ, ਮੇਰੇ ਨਾਲ ਧੱਕਾ ਹੋਇਆ ਸੀਗਾ, ਇੱਥੇ ਮੇਰੀ ਕੁੱਟਮਾਰੀ ਹੋਈ ਸੀ, ਤੇ ਮੈਂ ਉਹਨਾਂ ਨੂੰ ਆਖਿਆ ਕੈਰਾ ਦਾ ਧੱਕਾ ਹੋਣ ਡਿਆ, ਜ਼ਮੀਨ ਤੇ ਕਬਜ਼ੇ ਹੋਣ ਡਏ ਆ, ਤੇ ਕਰਨ ਵੀ ਇਹ ਚੋਟੀ ਦੇ ਬੰਦੇ ਇੱਥੇ ਮਾਫੀਆ ਆ, ਭੂਮੀ ਮਾਫੀਆ। ਉਹਨਾਂ ਦੇ ਪਤਾ ਕੀ ਪਤਾ, ਇਹ ਨਹੀਂ ਪਤਾ ਵੀ ਭੂਮੀ ਮਾਫੀ ਮਾਫੀਆ ਕਿਤੇ ਉਹਨਾਂ ਦਾ ਹੀ ਨਾ ਹੋਵੇ ਵੀ ਜਿਹਦੇ ਮਾਰੇ ਸ਼ਿਕਾਇਤ ਲੈਣ ਗਿਆ ਤੇ ਮੈਨੂੰ ਭਜਾਤਾ ਉੱਥੋਂ। ਮੈਨੂੰ ਤਾਂ ਇਦਾਂ ਦੀਆਂ ਗੱਲਾਂ ਲੱਗਦੀਆਂ ਨੇ।
ਹੁਣ ਤੁਸੀਂ ਪਟਵਾਰੀਆਂ ਦੇ ਖਿਲਾਫ ਜਿਹੜੀ ਸ਼ਿਕਾਇਤ ਹੈ, ਹੁਣ ਮੀਡੀਆ ਦੇ ਸਾਹਮਣੇ ਤੁਸੀਂ ਆਏ ਹੋ, ਇਹਦੇ ਬਾਰੇ ਕਦੀ ਵਿਜੀਲੈਂਸ ਨੂੰ ਦਿੱਤੀ ਹੈ ਕਦੀ, ਜਾਂ ਫਿਰ ਮਾਲ ਵਿਭਾਗ ਨੂੰ ਦਿੱਤੀ ਹੈ ਕਦੀ, ਐਸਡੀਐਮ, ਤਹਿਸੀਲਦਾਰ ਜਾਂ ਫਿਰ ਡੀਸੀ ਸਾਹਿਬ ਨੂੰ ਕਦੀ ਸ਼ਿਕਾਇਤ ਕੀਤੀ ਇਹਦੇ ਬਾਰੇ?
ਮੈਂ ਜੀ ਸਭ ਤੋਂ ਪਹਿਲਾਂ ਤੇ ਇਹਨਾਂ ਦੇ ਮਾਲ ਮਹਿਕਮੇ ਦੇ ਅਫਸਰਾਂ ਕੋਲ ਪਹੁੰਚ- ਪਹੁੰਚੂਗਾ। ਹਾਂ, ਉੱਥੇ ਲਿਖਿਆ ਤਾਂ ਹੈਗਾ ਵਿਜੀਲੈਂਸ ਕੋ ਜਾਓ। ਮੈਂ ਮੈਨੂੰ ਇਹ ਨਹੀਂ ਪਤਾ ਵੀ ਕਿਹੜੇ ਨੰਬਰ ਤੋਂ ਫੋਨ ਕਰਨਾ। ਹੁਣ ਮੈਂ ਪੜ੍ਹ ਲਿਆ ਉੱਥੇ, ਤਾਂ ਹੁਣ ਤਾਂ ਮੇਰਾ ਟਾਈਮ ਜਿਹੜਾ ਉਹ ਲੰਘ ਚੁੱਕਾ ਗਾ, ਕਿਉਂਕਿ ਉਹ ਮੌਕੇ ਦੇ ਉੱਤੇ ਕਰਦਾ ਵਿਜੀਲੈਂਸ ਨੇ ਕਾਰਵਾਈ ਕਰਨੀ ਹੈਗੀਆਂ ਨੇ, ਈਡੀ ਹੈਗੀ ਆ, ਇੰਟੈਲੀਜੈਂਸੀਆਂ ਬੜੀਆਂ ਨੇ, ਤੇ ਜੇ ਕਰਨਾ ਤਾਂ ਹੁਣ ਵੀ ਕਰ ਸਕਦੀਆਂ ਨੇ। ਅਮਿਤ ਬਹਿਲ ਦਾ ਰਿਕਾਰਡ ਵੇਖਣ। ਹਾਂ, ਅਮਿਤ ਬਹਿਲ ਤਾਂ ਅੱਜ ਵੀ ਚੋਰ ਆ। ਉੱਥੇ ਜਿਹੜਾ ਅ, ਦੂਜੇ ਨਵੇਂ ਪਟਵਾਰੀ ਨੂੰ ਲੋੜ ਆ ਨਾ ਜਿਸ ਰਿਕਾਰਡ ਦੀ, ਉਹ ਰਿਕਾਰਡ ਹੀ ਨਹੀਂ ਉੱਥੇ ਹੈਗਾ। ਉਹ ਕਿੱਥ- ਕਿੱਥੇ ਗਿਆ? ਉਹ ਜਾਂ ਤਹਿਸੀਲਦਾਰ ਸਾਹਿਬ ਦੱਸਣਾ ਕਿੱਥੇ ਆ, ਜਾਂ ਇੱਥੇ ਐਸਡੀਐਮ ਸਾਹਿਬ ਦੱਸਣਗੇ ਕਿੱਥੇ ਆ, ਤੇ ਜਾਂ ਡੀਸੀ ਸਾਹਿਬ ਦੱਸਣਗੇ ਕਿੱਥੇ ਆ। ਤੇ ਹੁਣ ਪਟਵਾਰੀ ਜਿਹੜਾ ਉਹ ਕਬਜ਼ਾ ਕਰ ਕਰ ਗਿਆ ਉਹਦੇ ਤੇ। ਨਹੀਂ, ਇਹ ਕਰ ਸਕਦਾ ਸਰਕਾਰੀ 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 ਤੇ ਕੋਈ ਕਬਜ਼ਾ ਨਹੀਂ ਹੋ ਸਕਦਾ।
ਹੁਣ ਇਹਦੇ ਵਾਸਤੇ ਇਹ
ਇਹ ਮਹਿਕਮੇ ਵਾਲਿਆਂ ਦੀ ਜ਼ਿੰਮੇਵਾਰੀ ਬਣਦੀ ਆ ਵੀ ਇੱਕ ਚਾਰਜ ਛੱਡਦਾ ਦੂਜੇ ਨੂੰ ਦੇਣਾ, ਤੇ ਉਹਦਾ ਸਮਾਨ ਨਹੀਂ ਨਾਲ ਰੱਖ ਕੇ ਜਾਣਾ, ਇੱਥੇ ਛੱਡ ਕੇ ਜਾਓ। ਇਹ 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 ਤੇ ਫਿਰ ਸਾਡੇ ਨਾਲ ਧੱਕਾ ਹੋਣ ਡਿਆ ਗਾ। ਤੇ ਉਹਨੇ ਮੈਨੂੰ ਖੱਜਲ ਖਰਾਬ ਕਰਨਾ ਸੀਗਾ। ਮੈਨੂੰ ਲੱਗਦਾ ਵੀ ਮੈਂ ਸ਼ਿਕਾਇਤ ਕਰ ਦਿੱਤੀ ਆ, ਮੈਨੂੰ ਖੱਜਲ ਖਰਾਬ ਕਰਨ ਲਈ ਉਹ ਸਾਰਾ ਰਿਕਾਰਡ ਹੀ ਲੈ ਗਿਆ ਵੀ ਹੁਣ ਤੂੰ ਮੇਰੇ ਕੋਲ ਅ, ਅ, ਤੂੰ ਮੇਰਾ ਮੇਰੀ ਤੇ ਸ਼ਿਕਾਇਤ ਕੀਤੀ, ਹੁਣ ਬਣਵਾ ਲਈ, ਕਿੱਥੋਂ ਬਣਵਾਏਗਾ?
ਹੁਣ ਇਹਦੀ ਸ਼ਿਕਾਇਤ ਤੁਸੀਂ ਕਿਸ ਨੂੰ ਕਰਨ ਜਾ ਰਹੇ ਹੋ? ਮੁੱਖ ਮੰਤਰੀ ਸਾਹਿਬ ਨੂੰ ਕਰਨ ਜਾ ਰਹੇ ਹੋ, ਡੀਸੀ ਸਾਹਿਬ ਨੂੰ ਕਰਨ ਜਾ ਰਹੇ ਹੋ ਜਾਂ ਫਿਰ ਮਾਲ ਵਿਭਾਗ ਨੂੰ ਕਰਨ ਜਾ ਰਹੇ ਹੋ? ਹੁਣ ਇਹਦੇ ਬਾਰੇ ਹੋਰ ਵੀ ਕਈ ਰਸਤੇ ਨੇ, ਖੁਦ ਮਿਲੋਗੇ ਜਾ ਕੇ ਜਾਂ ਫਿਰ ਮੇਲ ਕਰੋਗੇ, ਸ਼ਿਕਾਇਤ ਨੂੰ ਤੁਸੀਂ ਪੋਸਟ ਕਰੋਗੇ?
ਮੈਂ ਜੀ ਵੇਖੂੰਗਾ ਜਿਹੜਾ ਵੀ ਮੇਰੇ ਕੋਲ ਤਰੀਕਾ ਵਰਤਿਆ ਗਿਆ। ਭਗਵੰਤ ਮਾਨ ਜੀ ਰਹਿ ਗਏ ਆ, ਹੁਣ ਮੈਂ ਇੱਥੇ ਤਾਂ ਸਭ ਕੁਝ ਕਰ ਲਿਆ, ਇਹਨਾਂ ਦੇ ਸੁਣੀ ਸਾਣੀ ਨਹੀਂ। ਜੇ ਕਰਨਾ ਹੁੰਦਾ ਤੇ ਇਹਨੂੰ ਇੱਕ ਮਹੀਨੇ ਤੋਂ ਵੱਧ ਹੋ ਗਿਆ ਜੀ, ਡੇਢ ਮਹੀਨਾ ਹੀ ਲਗਭਗ ਹੋ ਗਿਆ, ਤੇ ਇਹਨੂੰ ਹੁਣ ਸਸਪੈਂਡ ਕਰਕੇ ਇਹਨੂੰ ਘਰ ਨਾ ਬਿਠਾ ਲਿਆ ਹੁੰਦਾ, ਇੱਕ ਰਿਸ਼ਵਤਖੋਰ ਬੰਦੇ ਨੂੰ ਘਰ ਨਾ ਬਿਠਾ ਲਿਆ ਹੁੰਦਾ, ਫਿਰ ਉਹ ਰਿਕਾਰਡ ਵੀ ਚੋਰੀ ਕਰ ਲੈਂਦਾ, ਉਹ ਰਿਕਾਰਡ ਹੀ ਨਹੀਂ ਉੱਥੇ ਹੁੰਦਾ ਪਟਵਾਰਖਾਨੇ 'ਚ। ਹੁਣ ਅਗਲਾ ਪਟਵਾਰੀ ਕੀ ਕਰੂਗਾ? ਉਹ ਕਰਕੇ ਦਊਗਾ ਕੰਮ ਕਿਸੇ ਨੂੰ? ਉਹ ਜਦੋਂ ਉਹਦੇ ਕੋਲ ਮੈਂ ਜਾਣਾ, ਮੈਂ ਨਾ ਜੀ ਉਹ ਦਿਓ ਮੈਨੂੰ ਬਣਾ ਕੇ, ਤੁਸੀਂ ਬਣਾ ਦਿਓ ਹੁਣ ਜਿਹੜੀ ਰਹਿੰਦੀ ਆ। ਆਂਦਾ ਮੈਂ ਤਾਂ ਤਾਂ ਹੀ ਬਣਾਉ ਜੇ ਮੇਰੇ ਕੋਲ ਉਹ ਉਹ ਜਿੱਥੇ ਦਰਜ ਕਰਦੇ ਆ ਰੋਜ਼ ਜਾਮਤਾ ਉਹ ਹੋਵੇ, ਜਾਂ ਮੇਰੇ ਕੋਲ ਸੀਲਾ ਹੋਵੇ, ਉਹਦੇ ਤੋਂ ਮੈਂ ਬਣਾ ਕੇ ਦੇਣਾ। ਉਹ ਮੇਰੇ ਕੋਲ ਹੈ ਨਹੀਂਗਾ। ਉਹ ਤਾਂ ਉਹ- ਉਹਨੂੰ ਪਤਾ ਗਾ ਅਮਿਤ ਬਹਿਲ ਨੂੰ, ਉਹ ਲੈ ਗਿਆ ਗਾ।
ਇਹ ਦੱਸੋ, ਜੇ ਇੰਨੇ ਮਹਿਕਮਿਆਂ ਦੇ ਵਿੱਚ ਵੱਡੇ ਅਫਸਰ ਵੀ ਉੱਥੇ ਲੱਗੇ ਹੋਣ ਤੇ ਜੇ ਇੱਕ ਛੋਟਾ ਜਿਹਾ ਬੰਦਾ ਜਿਹੜਾ ਉਹ ਸਾਰਾ ਕੁਝ ਚੋਰੀ ਕਰਕੇ ਲੈ ਜੇ, ਕੀ ਗੱਲ ਇਹਨਾਂ ਦੀਆਂ ਅੱਖਾਂ ਅਗਾੜੀ ਕੁਝ ਨਹੀਂ ਦਿਖਦਾ? ਹਨੇਰਾ ਹੀ ਆ ਜੇ ਵੀ ਇਹ ਜਾਂ ਤਾਂ ਉੱਤੇ ਕਾਰਵਾਈ ਨਹੀਂ ਕਰਦੇ ਜਾਂ ਉਹਦੇ ਕੋਲ ਲੈਂਦੇ ਨਹੀਂ। ਕੀ ਗੱਲ, ਸਾਡੇ ਵਰਗਿਆਂ ਨੂੰ ਕਿਤੇ ਸੁਨੇਹਾ ਆ ਜੇ ਨਾ ਡੀਸੀ ਸਾਹਿਬ ਨੇ ਤੈਨੂੰ ਸੱਦਿਆ, ਸਾਨੂੰ ਰੋਟੀ ਨਹੀਂ ਹਜਮ ਹੁੰਦੀ, ਅਸੀਂ ਭੱਜ ਜਾਂਦੇ ਆ ਵੀ ਡੀਸੀ ਸਾਹਿਬ ਨੇ ਸੱਦਿਆ ਤੇ ਉਹਨਾਂ ਦਾ ਜਵਾਬ ਦੇਣਾ ਸਾਡਾ ਫਰਜ਼ ਬਣਦਾ। ਕੀ ਗੱਲ, ਉਹਦੇ ਕੋਲ ਕੋਈ ਜਵਾਬ ਨਹੀਂ ਹੈਗਾ ਉਹਦਾ?
ਹੁਣ ਕੀ ਚਾਹੁੰਦੇ ਹੋ, ਕੀ ਹੋਣਾ ਚਾਹੀਦਾ?
ਮੈਂ ਨਾ ਜੀ ਇਹੋ ਜਿਹੇ ਬੰਦਿਆਂ ਨੂੰ ਜਿਹੜੇ ਕੰਮ ਨਹੀਂ ਚੰਗਾ ਕਰਦੇ, ਇਹਨਾਂ ਨੂੰ ਡਿਸਮਿਸ ਕਰੋ। ਰਿਸ਼ਵਤ ਵੀ ਲੈਂਦੇ ਆ ਤੇ ਕੰਮ ਨਹੀਂ ਕਰਦੇ, ਤੇ ਇਹਨਾਂ ਨੂੰ ਡਿਸਮਿਸ ਕਰੋ। ਨਾਲੇ ਤੁਹਾਡੀ ਚੋਰੀ ਕੀਤੀ ਆ, ਮੇਰੀ ਤੇ ਨਹੀਂ ਚੋਰੀ ਕੀਤੀ। ਰਿਕਾਰਡ ਤੇ ਤੁਹਾਡਾ ਚੋਰੀ ਕੀਤਾ ਤੇ ਮੇਰਾ ਮੈਂ ਖੱਜਲ ਹੋਣ ਡਿਆ।
ਬਿਲਕੁਲ।
ਤੇ ਇਹ ਤਾਂ ਤੁਸੀਂ ਲੈਣਾ।
ਤਾਂ ਬਿਲਕੁਲ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਵਿਚਾਰ ਸਾਂਝੇ ਕਰਨ ਲਈ। ਤਾਂ ਇਹ ਸਨ ਸਾਡੇ ਨਾਲ ਐਨ ਆਰ I ਪਰਿਵਾਰ, ਜਿਹੜੇ ਕਿ ਹੁਣੇ ਹੀ ਵਿਦੇਸ਼ ਤੋਂ ਪਹੁੰਚੇ ਨੇ ਪੰਜਾਬ ਦੇ ਵਿੱਚ ਅਤੇ ਪੰਜਾਬ ਦੇ ਵਿੱਚ ਮਹਿਲ ਵਿਭਾਗ ਦੀ ਜਿਹੜੀ ਲਾਪਰਵਾਹੀ ਹੈ, ਰਿਸ਼ਵਤਖੋਰੀ ਹੈ, ਉਸ ਦਾ ਉਸ ਨੂੰ ਉਜਾਗਰ ਕਰ ਰਹੇ ਸੀ। ਔਰ ਸਾਫ਼ ਤੌਰ ਤੇ ਉਹਨਾਂ ਨੇ ਕਿਹਾ ਹੈ ਕਿ ਪੰਜਾਬ ਦੇ ਵਿੱਚ ਹਜੇ ਰਿਸ਼ਵਤਖੋਰ ਜਿਹੜੇ ਨੇ ਹਜੇ ਵੀ ਪਨਪ ਰਹੇ ਨੇ ਔਰ ਜਲਦੀ ਪੰਜਾਬ ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਤੇ ਰਿਸ਼ਵਤਖੋਰੀ ਨੂੰ ਖਤਮ ਕਰਨਾ ਚਾਹੀਦਾ।
ਇੱਕ ਗੱਲ ਹੋਰ ਕਹਿਣਾ ਜੀ।
ਜੀ।
ਕੀ ਇਹ ਇਹਨਾਂ ਦਾ ਕਮਾਊ ਪੁੱਤ ਆ ਵੀ ਜਿਹਨੂੰ ਇਹ ਜੇ ਰੱਖਣਾ ਚਾਹੁੰਦੇ ਆ ਵੀ ਇਹ ਚੰਗੇ ਪੈਸੇ ਕਮਾ ਕੇ ਦੇ ਰਿਹਾ ਸੀ? ਇਹ ਇਹੋ ਜਿਹੇ ਪੁੱਤਾਂ ਨੂੰ ਫਿਰ ਇਹਨੂੰ ਤਾਂ ਨਹੀਂ ਕੱਢਣ ਦਾ। ਇਹਨੂੰ ਇਹਨੂੰ ਕਿਉਂ ਰੱਖਿਆ ਗਿਆ? ਇਹਦੇ ਤੇ ਅੱਗੇ ਵੀ ਮੈਂ ਸੁਣਿਆ ਵੀ ਇਲਜ਼ਾਮ ਲੱਗੇ ਸੀਗੇ, ਆ ਦੂਜਾ ਇਲਜ਼ਾਮ ਫੇਰ ਲੱਗ ਗਿਆ ਤੇ ਖਰੇ ਹੋਰ ਵੀ ਕਈ ਹੋਣਗੇ। ਪਰ ਇਹੋ ਜਿਹੇ ਪਟਵਾਰੀ ਨੂੰ ਰੱਖਿਆ ਕਿਉਂ ਜਾਂਦਾ? ਕੋਈ ਵੀ ਬੰਦਾ ਹੋਵੇ। ਹਾਂ, ਇਹੋ ਜਿਹੇ ਫੇਰ ਇਹ ਦੇਸ਼ ਦੀ ਤਰੱਕੀ ਹੋ ਜੂਗੀ ਇੱਦਾਂ? ਇਹਦੇ ਦੇ ਜਿਹੜਾ ਅਸੀਂ ਦੇਸ਼ ਧਰੋਹੀ ਕਹਿੰਦੇ ਆ, ਇਹ ਵੀ ਦੇਸ਼ ਦੇ ਲੋਕਾਂ ਨੂੰ ਖਰਾਬ ਕਰਕੇ ਦੇਸ਼ ਧਰੋਹੀ ਦਾ ਕੰਮ ਹੈ ਕਿ ਇੱਕ ਸਰਕਾਰੀ ਰਿਕਾਰਡ ਚੋਰੀ ਕਰ ਲੈਣਾ, ਇਹ ਦੇਸ਼ ਧਰੋਹੀ ਆ। ਦੂਜਾ ਇਹਨੇ ਪਬਲਿਕ ਦੇ ਉੱਤੇ ਜਿਹੜਾ ਹੀ ਗੈ- ਅ, ਕੋਈ ਵੀ ਬੰਦਾ ਗਲਤ ਹੋਵੇ, ਉਹ ਪਬਲਿਕ ਦੇ ਖਰਾਬ ਕਰਨ ਦਾ, ਉਹਦੇ ਕੋਲ ਅ, ਇਹ ਕੋਈ ਪਬਲਿਕ ਨੂੰ ਖਰਾਬ ਕਰ ਰਿਹਾ ਹੁੰਦਾ ਤਾਂ ਉਹਨੂੰ ਦੇਸ਼ ਧਰੋਹੀ ਵੀ ਕਹਿ ਦਿੰਦੇ ਆ, ਉਹਨੂੰ ਗੈਂਗਸਟਰ ਵੀ ਕਹਿ ਦਿੰਦੇ ਆ। ਕੀ ਗੱਲ, ਇਹਦੇ ਇਹ- ਇਹਦੇ ਤੇ ਕੋਈ ਧਾਰਾ ਨਹੀਂ ਲੱਗਦੀ? ਇਹ ਮੈਂ ਇੱਕ ਬਜ਼ੁਰਗ ਬੰਦਾ, ਮੇਰੇ ਕੋਲ ਤੁਰਿਆ ਵੀ ਨਹੀਂ ਇੰਨਾ ਜਾਂਦਾ, ਮਸਾਂ ਮੈਂ ਜਾਂਦਾ ਤੇ ਮਸਾਂ ਮੈਂ ਆਉਣਾ। ਮੈਨੂੰ ਇਹਨੇ ਇੰਨੇ ਫੇਰੇ ਮਰਵਾ ਤੇ ਇੰਨਾ ਇਹਨੇ ਮੈਨੂੰ ਰੋਲਿਆ ਤੇ ਮੈਂ ਹੁਣ ਹਾਰ ਕੇ ਫਿਰ ਮੈਂ ਸ਼ਿਕਾਇਤਾਂ ਦੇ ਉੱਤੇ ਆ ਗਿਆ ਵੀ ਕੰਮ ਤੇ ਨਾ ਕਰਨਾ ਨਹੀਂ ਗਾ ਤੇ ਚਲੋ ਕਮ ਸੇ ਕਮ ਅਫਸਰਾਂ ਦੇ ਕੰਨਾਂ 'ਚ ਪਾ- ਪਾਈਏ। ਹੁਣ ਸਟੈਪ ਬਾਈ ਸਟੈਪ ਜਿਤਨਾ ਭਗਵੰਤ ਮਾਨ ਜੀ ਦੇ ਤੱਕ ਵੀ ਚੱਲ ਜਾਊਂਗਾ ਮੈਂ। ਹਾਂ, ਜਾਣਾ ਮੈਨੂੰ ਆਉਂਦਾ।
ਹੁਣ ਜਾਓਗੇ ਫਿਰ ਤੁਸੀਂ?
ਕੋਈ ਦੂਰ ਨਹੀਂ। ਹਾਂ, ਜਾਵਾਂਗਾ ਬਿਲਕੁਲ, ਉੱਥੇ ਜਾ ਕੇ ਗੱਲ ਕਰਾਂਗਾ। ਮੈਂ ਜੇ ਮੈਨੂੰ ਸੜਕ ਤੇ ਵੀ ਲੰਮਾ ਪੈਣਾ ਪਿਆ, ਜੇ ਕਿਸੇ ਨੇ ਨਾ ਸੁਣਿਆ ਤੇ ਮੈਂ ਉੱਥੇ ਲੱਗ ਜਾ ਕੇ ਲੰਮਾ ਪੈ ਜਾਊਂਗਾ, ਹੋਰ ਕੀ। ਇੱਕ ਨਾਲ ਮੈਂ ਬੋਰਡ ਲਿਖ ਕੇ ਲਾ ਲੂੰਗਾ ਵੀ ਐਨ ਆਰ I Sahib, N R I ਸੜਕਾਂ ਤੇ ਆ ਗਏ ਆ। ਤੇ ਮੈਨੂੰ ਮੇਰੀ ਇੱਕ ਰਿਕੁਐਸਟ ਆ, ਇੱਥੇ ਜਿੰਨੇ ਕਿਸਾਨ ਮਜ਼ਦੂਰ ਆ ਵੀਰ, ਸਾਰੇ ਹੀ ਪੰਜਾਬ 'ਚ ਵਾਸੀ ਤੇ ਐਨ ਆਰ I ਬਾਹਰ ਜਿੰਨੇ ਰਹਿੰਦੇ ਆ, ਉਹ ਸਾਥ ਦੇਣ, ਨਹੀਂ ਤੇ ਇਹੋ ਜਿਹਾ ਕੰਮ ਵੱਧਦਾ ਜਾਣਾ, ਘਟਦਾ ਨਹੀਂ ਜਾਣਾ। ਇਹ ਵੱਧ ਰਿਹਾ ਆ, ਘਟ ਨਹੀਂ ਰਿਹਾ। ਇਹ ਤੇ ਐਵੇਂ ਗੱਲਾਂ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ ਤੇ ਅੰਦਰ ਖਾਤੇ ਸਭ ਕੁਝ ਲਈ ਜਾ ਰਿਹਾ ਤੇ ਸਭ ਕੁਝ ਰਿਸ਼ਵਤ। ਤੇ ਮੈਂ ਰਿਸ਼ਵਤ ਦਿੱਤੀ ਆ ਤੇ ਮੈਂ ਬੋਲਦਾ ਜੀ, ਮੈਨੂੰ ਦੁੱਖ ਹੁੰਦਾ।
ਕਿ ਇੱਕ ਮੈਂ ਤਾਂ ਦੇ ਦਿੰਦਾ, ਪਰ ਇੱਥੇ ਜਿੰਨੇ ਲੋਕ ਆ ਇਹ ਦੇਣ- ਦੇਣਗੇ ਨਹੀਂ ਰਿਸ਼ਵਤ। ਪਰ ਮੈਂ ਅੜ ਗਿਆ, ਆਹ ਜਿਹੜੇ ਬੋਰਡ ਆ ਜਾਂ ਤੇ ਇਹ ਬੋਰਡ ਲਾ ਲਿਓ ਵੀ ਰਿਸ਼ਵਤ ਗ- ਰਿਸ਼ਵਤ ਨਾ ਦਿਓ, ਇਹ ਬੋਰਡ ਲਾ ਦਿਓ ਤਾਂ ਫਿਰ ਇਹ ਆ ਵੀ ਰਿਸ਼ਵਤ ਚੱਲਣ ਦਿਓ, ਫਿਰ ਹੋਰ ਕੀ ਹੈਗਾ। ਤੁਸੀਂ ਆ ਬੋਰਡ ਲਾ ਕੇ ਸੱਚਾਈ ਪੇਸ਼ ਕਰ ਦਿੰਦੇ ਜੇ ਵੀ ਰਿਸ਼ਵਤ ਨਹੀਂ ਦੇਣੀ ਤਾਂ ਰਿਸ਼ਵਤ ਨਹੀਂ ਚੱਲੂਗੀ, ਸ਼ਿਕਾਇਤ ਕਰੋ, ਤਾਂ ਫਿਰ ਇਹ ਬੋਰਡਾਂ ਦਾ ਕੀ ਫਾਇਦਾ ਗੱਲ ਆ?
ਮਤਲਬ ਤਹਿਸੀਲਾਂ ਦੇ ਵਿੱਚ ਜਿਹੜੀ ਰਿਸ਼ਵਤ ਫ- ਪੂਰੇ ਜ਼ੋਰਾਂ ਤੇ ਚੱਲਦੀ ਹੈ।
ਮੈਂ ਜੇ ਮੈਂ ਹੀ ਤਾਂ ਜੇ ਕੋਈ ਕੰਮ ਪੈ ਜੇ, ਰਿਸ਼ਵਤ ਬਗੈਰ ਕੰਮ ਹੀ ਨਹੀਂ ਹੁੰਦਾ, ਕੀ ਕਰਾਂਗੇ? ਜੇ ਤੇ ਥੋ- ਜੇ ਤਾਂ ਕੋਈ ਨਾਰਮਲ ਪੈਸੇ ਮੰਗ ਲਏ ਹਿਸਾਬ ਜੇ ਨਾਲ ਤੇ ਆਖੀਦਾ ਜੇ ਚਾਰ ਚੱਕਰ ਲਾਉਣੇ ਤੇ ਉਹਦੇ ਨਾਲ ਤੇ ਫਿਰ ਉਹਨੂੰ ਪੈਸੇ ਥੋੜੇ ਜਿਹੇ ਦੇ ਦਿਓ, ਚਾਰ ਚੱਕਰ ਜਿਹੜੇ ਮਹਿੰਗੇ ਪੈਂਦੇ ਹੈਗੇ ਹੈਂ, ਤੇ ਜੇ ਨਾ ਦਿਓਗੇ ਤੇ ਫਿਰ ਫਸ ਗਏ, ਫਿਰ ਤੇ ਉਹ ਫਿਰ ਤੁਹਾਨੂੰ ਪਤਾ ਨਹੀਂ ਕਿੰਨੇ ਕੁ ਮਹੀਨੇ ਹੋਰ ਵੀ ਖਰਾਬ ਕਰਨਗੇ।
ਸੋ ਬਹੁਤ ਬਹੁਤ ਧੰਨਵਾਦ ਤੁਹਾਡਾ। ਔਰ ਇਹ ਸਨ ਸਾਡੇ ਨਾਲ ਐਨ ਆਰ I ਪਰਿਵਾਰ, ਜਿਹੜਾ ਕਿ ਸਾਨੂੰ ਜਾਣਕਾਰੀ ਦੇ ਰਿਹਾ ਸੀ ਕਿ ਉਹ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਆ ਕੇ ਮਾਲ ਵਿਭਾਗ ਦੇ ਨਾਲ ਖੱਜਲ ਖੁਆਰੀ ਉਹਨਾਂ ਨੂੰ ਹੋ ਰਹੀ ਹੈ। ਤੇ ਫਿਲਹਾਲ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਪੰਜਾਬ ਦੇ ਵਿੱਚ ਰਿਸ਼ਵਤਖੋਰੀ ਨੂੰ ਖਤਮ ਕੀਤਾ ਜਾਣਾ ਚਾਹੀਦਾ ਤਾਂ ਜੋ ਆਮ ਲੋਕਾਂ ਦੇ ਜਿਹੜੇ ਕੰਮ ਨੇ ਉਹ ਜਲਦੀ ਹੋਣ ਅਤੇ ਬਿਨਾਂ ਪੈਸੇ ਤੋਂ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਜਾਂ ਫਿਰ ਮਾਲ ਵਿਭਾਗ ਇਸ ਵੱਲ ਕੀ ਧਿਆਨ ਦਿੰਦਾ ਹੈ, ਕਿ ਇਹਨਾਂ ਦੋਸ਼ੀਆਂ ਉੱਪਰ, ਇਹਨਾਂ ਪਟਵਾਰੀਆਂ ਉੱਪਰ ਬਣਦੀ ਕਾਰਵਾਈ ਕਰੇਗਾ ਜਿਨ੍ਹਾਂ ਨੇ ਐਨ ਆਰ I ਪਰਿਵਾਰ ਦੇ ਨਾਲ ਹੁਣ ਤੱਕ ਇਸ ਤਰ੍ਹਾਂ ਦਾ ਸਲੂਕ ਕੀਤਾ ਹੈ ਤੇ ਉਹਨਾਂ ਨੂੰ ਖੱਜਲ ਖਵਾਰ ਕਰਕੇ ਸੜਕਾਂ ਤੇ ਲਿਆਉਣ ਤੇ ਮਜਬੂਰ ਕਰ ਦਿੱਤਾ ਹੈ। ਕੈਮਰਾਮੈਨ ਅਮਨ ਦੇ ਨਾਲ ਧਿਆਨ ਚੰਦ, TODAY VISION PUNJAB, ਅੰਮ੍ਰਿਤਸਰ।